ਠੱਗ ਵਰਗੇ ਸੇਵਾਦਾਰ ਹੋ ਗਏ। ਪੜਿਆ ਸੁਣਿਆ ਜਿੰਨਾ ਮਨ ਚਿੱਤ ਲਾ ਕੇ, ਤੇ ਰੋਸ਼ਨ ਵਿੱਚ ਉਹ ਸਾਰੇ ਸੰਸਾਰ ਹੋ ਗਏ। ਤੇ ਰੋਸ਼ਨ ਵਿੱਚ ਉਹ ਸਾਰੇ ਸੰਸਾਰ ਹੋ ਗਏ।
ਤੂੰ ਸ੍ਰਿਸ਼ਟੀ ਦਾ ਮਾਲਕ, ਚੁੱਕ ਲਈ ਕਲਮ, ਤੇਰਾ ਪਰਵਾਸਾ। ਜਲਾਂ ਥਲਾਂ ਬ੍ਰਹਮੰਡਾਂ ਦੇ ਵਿੱਚ ਹਰ ਥਾਂ ਤੇਰਾ ਵਾਸਾ।
ਉਹ ਕਣੀ ਮਿਹਰ ਦੀ ਪਾਉਂਦੇ ਆਸਾਂ, ਵਾਂਗ ਬੀਹੇ ਲਾਈਆਂ, ਦਰ ਤੇਰੇ ਤੇ ਸ਼ਾਇਰ ਖੜੇ, ਕਰ ਮਿਹਰ ਮੇਰਾਂ ਦੇ ਸਾਈਆਂ।
ਓ ਤੂੰ ਸ੍ਰਿਸ਼ਟੀ ਦਾ ਮਾਲਕ, ਚੁੱਕ ਲਈ ਕਲਮ, ਤੇਰਾ ਪਰਵਾਸਾ। ਜਲਾਂ ਥਲਾਂ ਬ੍ਰਹਮੰਡਾਂ ਦੇ ਵਿੱਚ ਹਰ ਥਾਂ ਤੇਰਾ ਵਾਸਾ।
ਕਣੀ ਮਿਹਰ ਦੀ ਪਾਦੇ ਆਸਾਂ, ਵਾਂਗ ਬੀਹੇ ਲਾਈਆਂ, ਦਰ ਤੇਰੇ ਤੇ ਸ਼ਾਇਰ ਖੜੇ, ਕਰ ਮਿਹਰ ਮੇਰਾਂ ਦੇ ਸਾਈਆਂ।
ਓ ਰਾਤ ਦਿਵਸ ਦੇ ਗੇੜੇ ਅੰਦਰ ਔਜ ਬੀਤਦੀ ਜਾਵੇ, ਵਿੱਚ ਤੂਫਾਨਾਂ ਜੀਵਨ ਨਈਆ ਡੱਕੋ ਡੋਲੇ ਖਾਵੇ।
ਓ ਮਨ ਦੀ ਪਤਝੜ ਹਰੀ ਨਾ ਹੋਵੇ, ਕਈ ਰੁੱਤਾਂ ਜਾ ਆਈਆਂ, ਦਰ ਤੇਰੇ ਤੇ ਸ਼ਾਇਰ ਖੜੇ, ਕਰ ਮਿਹਰ ਮੇਰਾਂ ਦੇ ਸਾਈਆਂ।
ਓ ਵਿਸ਼ੇ ਵਕਾਰਾਂ ਵੱਲੋਂ ਹਟ ਕੇ ਟਿਕ ਜੇ ਸੁਰਤ ਟਿਕਾਣੇ, ਮਨ ਤੂੰ ਜੋਤ ਸਰੂਪ ਹੈ ਜੇਕਰ ਆਪਣਾ ਮੂਲ ਪਛਾਣੇ।
ਓ ਰਹਿਮਤ ਦੀ ਕਰ ਵਰਖਾ ਕਲੀਆਂ, ਰਹਿਮਤ ਦੀ ਕਰ ਵਰਖਾ ਕਲੀਆਂ, ਖਿਲ ਜਾਵਣ ਕਮਲਾਈਆਂ, ਦਰ ਤੇਰੇ ਤੇ ਸ਼ਾਇਰ ਖੜੇ, ਕਰ ਮਿਹਰ ਮੇਰਾਂ ਦੇ ਸਾਈਆਂ।
ਓ ਵਿੱਚ ਭੁਲੇਖੇ ਦੁਨੀਆ ਪਿੱਛੇ ਲੱਗ ਕੇ ਦੀਨ ਗਵਾਇਆ, ਦੁਨੀਆ ਵਾਲੇ ਮਿੱਤ ਬਣੇ ਨਾ, ਧਰਮ ਗਿਆ ਨਹੀਂ ਆਇਆ।
ਬੁਰਿਆਂ ਦੇ ਸੰਗ ਰਹੇ ਯਾਰਾਨੇ ਨਾ ਖੱਟੀਆਂ ਚੰਗਿਆਈਆਂ, ਦਰ ਤੇਰੇ ਤੇ ਸ਼ਾਇਰ ਖੜੇ, ਕਰ ਮਿਹਰ ਮੇਰਾਂ ਦਿਆ ਸਾਈਆਂ।
ਸਦਨੇ ਨੂੰ ਤੂੰ ਭਗਤ ਬਣਾ ਲਿਆ, ਸਦਨੇ ਨੂੰ ਤੂੰ ਭਗਤ ਬਣਾ ਲਿਆ, ਨਿਤ ਜੀਵ ਜੋ ਕੋਵੇ, ਗਣਕਾ ਵਰਗੀ ਪਾਪਣ ਤਰ ਜੇ, ਮੇਰ ਤੇਰੀ ਜੇ ਹੋ ਜੇ।
ਧੰਨੇ ਜੱਟ ਨੂੰ ਹੋ ਗਏ ਦਰਸ਼ਨ ਜਦੋਂ ਪਰੀਤਾਂ ਪਾਈਆਂ, ਦਰ ਤੇਰੇ ਤੇ ਸ਼ਾਇਰ ਖੜੇ, ਕਰ ਮਿਹਰ ਮੇਰਾਂ ਦਿਆ ਸਾਈਆਂ।
ਓ ਯੂਸਫ ਵਰਗੇ ਹੁਸਨ ਵਪਾਰੀ ਅੱਡੀ ਮੁੱਲ ਪਵਾਉਣਾ, ਤਖਤਾਂ ਵਾਲੇ ਮੰਗਦੇ ਵੇਖੇ ਨਜ਼ਰਾਂ ਜਦੋਂ ਪਵਾਉਣਾ।
ਅਕਲਾਂ ਵਾਲੇ ਲਿਖ ਨਹੀਂ ਸਕਦੇ ਤੇਰੀਆਂ ਬੇਪਰਵਾਹੀਆਂ, ਦਰ ਤੇਰੇ ਤੇ ਸ਼ਾਇਰ ਖੜੇ, ਕਰ ਮਿਹਰ ਮੇਰਾਂ ਦਿਆ ਸਾਈਆਂ।
ਓ ਤੇਰੀ ਕੁਦਰਤ ਹੁਕਮ ਤੇਰੇ ਵਿੱਚ, ਤੇਰੀ ਕੁਦਰਤ ਹੁਕਮ ਤੇਰੇ ਵਿੱਚ, ਕੀ ਕੀ ਰਚੇ ਨਜ਼ਾਰੇ, ਜੰਗਲ ਜੂਹਾਂ ਪਰਬਤ ਬੇਲੇ, ਥਾਲ ਗਗਨ ਵਿੱਚ ਸਾਰੇ।
ਹਿਤਵਾਰ ਦੀ ਸਮਝ ਨ ਆਵੇ, ਬਣਤਾ ਕਿਵੇਂ ਬਣਾਈਆਂ, ਦਰ ਤੇਰੇ ਤੇ ਸ਼ਾਇਰ ਖੜੇ, ਕਰ ਮਿਹਰ ਮੇਰਾਂ ਦਿਆ ਸਾਈਆਂ।
ਓ ਜੀਵਨ ਮਰਨਾ ਖੇਡ ਦਿਸੇ ਇੱਕ, ਡਰ ਨਾ ਮੌਤ ਤੋਂ ਲੱਗੇ, ਚਿੰਤਕ ਲੈਣੀ ਠਗਣੀ ਬਣ ਬਣ, ਹਾਸਿਆਂ ਨੂੰ ਨਾ ਠੱਗੇ।
ਨੂਰ ਤੇਰੇ ਦੀਆਂ ਹਿਰਦੇ ਦੇ ਵਿੱਚ ਹੋ ਜਾਵਣ ਰੁਸ਼ਨਾਈਆਂ, ਦਰ ਤੇਰੇ ਤੇ ਸ਼ਾਇਰ ਖੜੇ, ਕਰ ਮਿਹਰ ਮੇਰਾਂ ਦਿਆ ਸਾਈਆਂ।
ਓ ਮਾਥੋਂ ਮਿੱਠੀ ਬੋਲੀ ਬਣ ਜੇ, ਦੁੱਖ ਨਾ ਆਵਣ ਨੇੜੇ, ਮਹਿਕਾਂ ਵੰਡੇ ਕਾਵ ਬਗੀਚੀ, ਖਿੜੇ ਰਹਿਣ ਨਿਤ ਖੇੜੇ।
ਓ ਮਿਹਰ ਤੇਰੀ ਨਾਲ ਗੂੰਗਿਆਂ ਕੋਲੋਂ ਗੀਤਾਂ ਜਾਣ ਸੁਣਾਈਆਂ, ਦਰ ਤੇਰੇ ਤੇ ਸ਼ਾਇਰ ਖੜੇ, ਕਰ ਮਿਹਰ ਮੇਰਾਂ ਦਿਆ ਸਾਈਆਂ।
ਓ ਨੰਦ ਲਹਿਰ ਵਿੱਚ ਲਾਈਏ ਗੋਤੇ ਰਫ ਰਫਨਾ ਵਿੱਚ ਭਰਦੇ, ਸ਼ਾਇਰੀ ਫੁਰਨੇ ਫੁਰਨ ਦਿਮਾਗੋਂ ਐਸੀ ਕਿਰਪਾ ਕਰਦੇ।
ਓ ਭਾਗੋ ਵਾਲੀਆਂ ਲਿਖਦੇ ਵਾਰਾਂ, ਭਾਗੋ ਵਾਲੀਆਂ ਲਿਖਦੇ ਵਾਰਾਂ, ਹਰ ਥਾਂ ਜਾਣ ਸੁਣਾਈਆਂ,
ਦਰ ਤੇਰੇ ਤੇ ਸ਼ਾਇਰ ਖੜੇ, ਕਰ ਮੇਰ ਮੇਰਾਂ ਦਿਆ ਸਾਈਆਂ।
ਚਬਰ ਛਤਰ ਤਖਤਾਂ ਦੇ ਮਾਲਕ, ਸਮੁੱਚੀ ਮਨੁੱਖਤਾ ਦੇ ਸਾਂਝੇ ਰਹਿਬਰ ਸ਼ਬਦ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਗੋਦ ਅੰਦਰ ਸੱਜ ਕਰਕੇ ਬੈਠੀ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਸਤਿਗੁਰਾਂ ਨੇ ਰਹਿਮਤ ਕੀਤੀ, ਕਿਰਪਾ ਕੀਤੀ। ਮੀਰੀ ਪੀਰੀ ਦੇ ਮਾਲਕ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਪਾਵਨ ਸਥਾਨਾਂ ਤੇ ਆਪ ਗੁਰੂ ਕੀ ਸੰਗਤ ਹਾਜ਼ਰੀਆਂ ਭਰ ਰਹੇ ਹੋ। ਨਾਲ ਹੀ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਹੈੱਡ ਆਫਿਸ ਦਾ ਸਮੁੱਚਾ ਸਟਾਫ, ਗੁਰਦੁਆਰਾ ਸਾਹਿਬ ਦੇ ਪ੍ਰਬੰਧਕ ਜਨ, ਵਿਸ਼ੇਸ਼ ਤੌਰ ਤੇ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਸਮੂਹ ਮੈਂਬਰ ਸਾਹਿਬਾਨ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਗੋਦ ਅੰਦਰ ਸਤਿਗੁਰਾਂ ਦਾ ਓਟ ਆਸਰਾ ਲੈ ਕਰਕੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਗਿਆਰ੍ਹਵੀਂ ਵਰ੍ਹੇਗੰਢ ਮਨਾਉਣ ਦੀ ਇਹ ਵਡਭਾਗ ਸਮਾਂ ਗੁਰੂ ਕੀ ਸੰਗਤ ਨੂੰ ਮੈਂਬਰ ਸਾਹਿਬਾਨ ਸਾਰੀ ਹੀ ਪ੍ਰਬੰਧਕ ਕਮੇਟੀ ਨੂੰ ਪ੍ਰਾਪਤ ਹੋਇਆ। ਸਾਡੇ ਤੋਂ ਪਹਿਲਾਂ ਆਪ ਗੁਰੂ ਕੀ ਸੰਗਤ ਹਜ਼ੂਰੀ ਰਾਗੀ ਜਥੇ ਦੇ ਪਾਸੋਂ ਕੀਰਤਨ ਸਰਵਣ ਕਰ ਰਹੇ ਸੋ ਸਮਾਂ ਸੀਮਤ ਹੈ। ਆਓ ਇਤਿਹਾਸ ਦੀ ਆਰੰਭਤਾ ਤੋਂ ਪਹਿਲਾਂ ਇੱਕ ਵਾਰ ਸਾਰੀ ਸੰਗਤ ਰਸਨਾ ਕਰੀਏ ਪਵਿੱਤਰ। ਸਾਰੀ ਸੰਗਤ ਲਵਾਓ ਹਾਜ਼ਰੀ, ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੌਮਾਂ ਦੀ ਜਿੰਦ ਜਾਨ ਇਤਿਹਾਸ ਹੋਇਆ ਕਰਦਾ ਹੈ। ਜਿਹੜੀਆਂ ਕੌਮਾਂ ਆਪਣੇ ਵੱਡ ਵਡੇਰਿਆਂ ਦੀਆਂ ਕੀਤੀਆਂ ਕੁਰਬਾਨੀਆਂ ਤੇ ਇਤਿਹਾਸ ਭੁੱਲ ਜਾਣ, ਉਹ ਕੌਮਾਂ ਮਿਟ ਜਾਇਆ ਕਰਦੀਆਂ ਨੇ। ਵਿਦਵਾਨ ਕਹਿੰਦਾ, ਔਖੀ ਬਣੀ ਤੇ ਔਖੀਆਂ ਘਾਟੀਆਂ ਦਾ ਬਣ ਕੇ ਚਾਨਣਾ ਪੰਧ ਮੁਕਾਉਣ ਵਾਲਾ, ਫਿਲਮ ਸੈਂਕੜੇ ਸਾਲਾਂ ਦੀ ਘੜੀ ਅੰਦਰ ਐਨ ਅੱਖਾਂ ਦੇ ਮੂਹਰੇ ਲਿਆਉਣ ਵਾਲਾ, ਔਖੀ ਬਣੀ ਤੇ ਕੌਮਾਂ ਸੁੱਤੀਆਂ ਨੂੰ ਝੂਣ ਝੂਣ ਕੇ ਸਿਰੋਂ ਉਠਾਉਣ ਵਾਲਾ, ਬਾਜ ਜਿਸ ਦੇ ਗੁੰਮ ਹੈ ਲੋਥ ਹੁੰਦੀ, ਜਿਹਦੇ ਛਿਪਣ ਤੇ ਮਜਹਬ ਉਦਾਸ ਹੁੰਦਾ, ਜਿਹਨੂੰ ਕੌਮਾਂ ਦੀ ਜ਼ਿੰਦਗੀ ਆਖਦੇ ਆ, ਸੱਚ ਪੁੱਛੋ ਤਾਂ ਉਹ ਇਤਿਹਾਸ ਹੁੰਦਾ। ਕੌਮਾਂ ਦੀ ਜਿੰਦ ਜਾਨ ਕੌਮਾਂ ਦਾ ਇਤਿਹਾਸ ਹੋਇਆ ਕਰਦਾ। ਸਾਡੇ ਵੱਡ ਵਡੇਰਿਆਂ ਕਿੰਨੀਆਂ ਕੁਰਬਾਨੀਆਂ ਕੀਤੀਆਂ, ਕਿੰਨਾ ਵੱਡਾ ਸਿੱਖ ਇਤਿਹਾਸ ਹੈ। ਜੇਕਰ ਇਤਿਹਾਸ ਦਾ ਇੱਕ ਪੰਨਾ ਵੀ ਕਿਹਾ ਜਾਵੇ ਤੇ ਦਿਨਾਂ ਬੱਧੀ ਸਮਾਂ ਲੱਗ ਜਾਂਦਾ ਹੈ। ਇੱਕ ਇੱਕ ਪੰਨੇ ਦੇ ਉੱਤੇ ਸਿੱਖ ਇਤਿਹਾਸ ਦੀਆਂ ਕੁਰਬਾਨੀਆਂ, ਸਿੱਖ ਇਤਿਹਾਸ ਲਿਖਿਆ ਪਿਆ। ਤੇ ਜੇ ਗੱਲ ਕਰੀਏ ਕੁਰਬਾਨੀਆਂ ਦੇਣ ਵਾਲਿਆਂ ਦੀ, ਇੱਥੇ ਕੁਰਬਾਨੀਆਂ ਦੇਣ ਵਾਲਿਆਂ ਦੀ ਉਮਰ ਦੀ ਗੱਲ ਕਰੀਏ, ਮਾਂ ਦੀ ਗਰਭ ਦੇ ਅੰਦਰ ਪਲ ਰਹੇ ਛੋਟੇ ਬੱਚਿਆਂ ਤੋਂ ਲੈ ਕੇ ਤੇ ਬਜ਼ੁਰਗਾਂ ਤੱਕ ਦੀਆਂ ਮਾਵਾਂ ਭੈਣਾਂ ਦੀਆਂ ਧੀਆਂ ਦੀਆਂ ਕੁਰਬਾਨੀਆਂ ਨੇ ਇਸ ਕੌਮ ਦੇ ਅੰਦਰ। ਜਦੋਂ ਕਲਗੀਧਰ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਆਪਾਂ ਇਤਿਹਾਸ ਪੜ੍ਹਦੇ ਹਾਂ, ਕਲਗੀਧਰ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਜਿਨ੍ਹਾਂ ਵਰਗਾ ਇਸ ਦੁਨੀਆ ਦੇ ਉੱਤੇ, ਸੰਸਾਰ ਦੇ ਉੱਤੇ ਰਹਿੰਦੜ ਨਹੀਂ ਆਉਣਾ। ਵਿਦਵਾਨ ਕਹਿੰਦਾ, ਅਲੋਕਾਰ ਨੇ ਗੱਲਾਂ ਮੇਰੇ ਦਸ਼ਮੇਸ਼ ਦੀਆਂ, ਦੱਸੋ ਉਹਨਾਂ ਦੀ ਕਰੂਗਾ ਰੀਸ ਕਿਹੜਾ? ਨੌ ਸਾਲ ਦੀ ਉਮਰ ਅੰਦਰ ਪਿਤਾ ਦਾ ਝੋਲੀ ਪਵਾਊਗਾ ਸ਼ੀਸ਼ ਕਿਹੜਾ? ਕੌਣ ਜੰਗ ਵੱਲ ਤੋਰੂਗਾ ਬੱਚਿਆਂ ਨੂੰ, ਉੱਠੀ ਮੋਹ ਦੀ ਜਰੂਗਾ ਚੀਸ ਕਿਹੜਾ? ਗੱਲ ਸੁਣ ਕੇ ਨੂਰੇ ਮਾਹੀ ਤੋਂ ਨਿੱਕਿਆਂ ਦੀ, ਦੱਸੋ ਵਟੂਗਾ ਭਲਾ ਕਸੀਸ ਕਿਹੜਾ? ਛਾਤੀ ਡਾਹ ਕੇ ਸਾਹਮਣੇ ਦੁਸ਼ਮਣਾਂ ਦੇ, ਉਹਦੇ ਵਾਂਗ ਨਹੀਂ ਕੋਈ ਖਲੋ ਸਕਦਾ। ਗੁਰੂ ਹੋਏ ਵੀ ਨੇ, ਗੁਰੂ ਹੋਣਗੇ ਵੀ, ਪਰ ਕੋਈ ਗੁਰੂ ਗੁਰੂ ਗੋਬਿੰਦ ਸਿੰਘ ਵਰਗਾ ਨਹੀਂ ਹੋ ਸਕਦਾ। ਜਿਨ੍ਹਾਂ ਦੀਆਂ ਵੱਡੀਆਂ ਰਹਿਮਤਾਂ, ਜਿਨ੍ਹਾਂ ਦੀ ਕਿਰਪਾ ਦੇ ਸਦਕਾ ਅੱਜ ਖਾਲਸਾਈ ਰੂਪ, ਖਾਲਸੇ ਦੀ ਦਸਤਾਰ, ਖਾਲਸੇ ਦਾ ਉੱਚਾ ਕਿਰਦਾਰ, ਖਾਲਸੇ ਦੀ ਗੁਫਤਾਰ ਤੇ ਖਾਲਸੇ ਦੀ ਰੁਫਤਾਰ ਅੱਜ ਨਜ਼ਰ ਆਉਂਦੀ ਹੈ। ਇਹ ਸਾਰੀਆਂ ਵੱਡੀਆਂ ਬਖਸ਼ਿਸ਼ਾਂ, ਵੱਡੀਆਂ ਦਾਤਾਂ ਕਲਗੀਧਰ ਦਸ਼ਮੇਸ਼ ਪਿਤਾ ਜੀ ਦੀਆਂ ਨੇ। ਜੇ ਇਤਿਹਾਸ ਆਪਾਂ ਆਰੰਭ ਕਰੀਏ ਤੇ ਬਾਬਾ ਬੰਦਾ ਸਿੰਘ ਬਹਾਦਰ ਦਾ ਜੀਵਨ ਪੜ੍ਹ ਕੇ ਵੇਖੀਏ, ਮਾਧੋ ਦਾਸ ਵੈਰਾਗੀ ਜਿਨ੍ਹਾਂ ਨੇ ਆਪਣੇ ਜੀਵਨ ਦੇ ਅੰਦਰ ਔਗਣਨਾਥ, ਜਾਨਕੀ ਪ੍ਰਸਾਦ, ਰਾਮ ਥੰਮਣ ਵਰਗੇ ਅਨੇਕਾਂ ਗੁਰੂ ਧਾਰਨ ਕੀਤੇ, ਪਰ ਜੀਵਨ ਦੇ ਅੰਦਰ ਆਨੰਦ ਪ੍ਰਾਪਤ ਨਹੀਂ ਹੋਇਆ। ਆਨੰਦ ਉਦਣ ਪ੍ਰਾਪਤ ਹੋਇਆ ਜਿੱਦਣ ਕਲਗੀਧਰ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੰਦੇੜ ਦੀ ਧਰਤੀ ਦੇ ਉੱਤੇ ਰਹਿਮਤਾਂ ਕਰਦੇ, ਕਿਰਪਾ ਕਰਦੇ ਤੇ ਇੱਥੇ ਕਲਗੀਧਰ ਦਸ਼ਮੇਸ਼ ਪਿਤਾ ਬਾਬਾ ਬੰਦਾ ਸਿੰਘ ਬਹਾਦਰ ਨੂੰ ਜਦੋਂ ਮਾਧੋ ਦਾਸ ਵੈਰਾਗੀ ਨੂੰ ਅੰਮ੍ਰਿਤ ਦੀ ਦਾਤ ਦੇ ਕੇ, ਥਾਪੜਾ ਦੇ ਕੇ ਆਪਣਾ ਬੰਦਾ ਬਣਾਉਂਦੇ ਆ, ਤੇ ਉਹ ਬਾਬਾ ਬੰਦਾ ਸਿੰਘ ਬਹਾਦਰ ਜਿਹੜਾ ਲੋਹੇ ਦਾ ਸੁਹਾਗਾ ਬਣ ਕੇ ਉਸ ਹਕੂਮਤ ਦੇ ਉੱਤੇ ਫਿਰਿਆ, ਜਿੱਥੇ ਕਦੇ ਉੱਥੇ ਮੁਗਲਾਂ ਦੀ ਤਲਵਾਰ ਚੱਲਦੀ ਸੀ, ਉੱਥੇ ਬਾਬਾ ਬੰਦਾ ਸਿੰਘ ਬਹਾਦਰ ਨੇ ਆਪਣੇ ਖਾਲਸੇ ਦੀ ਸ਼ਾਨ ਝੁਲਾ ਦਿੱਤੀ। ਗੁਰੂ ਕੇ ਖਾਲਸੇ ਨੇ ਉਹ ਕਰਕੇ ਵਿਖਾਇਆ। ਗੁਰੂ ਕੀ ਸਾਧ ਸੰਗਤ, ਬਾਬਾ ਬੰਦਾ ਸਿੰਘ ਬਹਾਦਰ, ਮਾਧੋ ਦਾਸ ਵੈਰਾਗੀ, ਉਸ ਧਰਤੀ ਦੇ ਉੱਤੇ ਕਲਗੀਧਰ ਦਸ਼ਮੇਸ਼ ਪਿਤਾ ਆਪਣੇ ਮੁਬਾਰਕ ਚਰਨ ਪਾਉਂਦੇ। ਇਤਿਹਾਸ ਦੱਸਦਾ ਕਿ ਉਸ ਦਿਨ ਤਿੰਨ ਸਤੰਬਰ ਵਾਲਾ ਦਿਨ ਸੀ ਤੇ ਉਸ ਦਿਨ ਸੂਰਜ ਗ੍ਰਹਿਣ ਵੀ ਲੱਗਾ ਹੋਇਆ ਸੀ। ਜਿਸ ਵਕਤ ਕਲਗੀਧਰ ਦਸ਼ਮੇਸ਼ ਪਿਤਾ ਆਪਣੇ ਮੁਬਾਰਕ ਚਰਨ ਪਾਉਂਦੇ ਆ, ਉਸ ਵਕਤ ਮਾਧੋ ਦਾਸ ਵੈਰਾਗੀ ਆਪਣੇ ਡੇਰੇ ਵਿੱਚ ਨਹੀਂ ਸੀ। ਉਹਦੇ ਦੋ ਚੇਲਿਆਂ ਨੇ ਜਾ ਕੇ ਦੱਸਿਆ ਮਾਧੋ ਦਾਸ ਵੈਰਾਗੀ ਨੂੰ ਕਿ ਆਪਣੇ ਡੇਰੇ ਦੇ ਅੰਦਰ ਕੋਈ ਲੱਗਦਾ ਸਾਧੂ ਆਇਆ, ਕੋਈ ਸੰਤ ਆਇਆ, ਲੱਗਦਾ ਮਹਾਤਮਾ ਆਇਆ, ਉਹਦੇ ਨਾਲ ਉਹਦੇ ਚੇਲੇ ਨੇ ਤੇ ਆ ਕੇ ਤੁਹਾਡੇ ਆਸਣ ਦੇ ਉੱਤੇ ਲਾ ਕੇ ਚੌਂਕੜਾ ਉਹ ਸੱਜ ਕੇ ਬੈਠ ਗਏ। ਚੇਲਿਆਂ ਤੋਂ ਮਾਧੋ ਦਾਸ ਵੈਰਾਗੀ ਨੇ ਪੁੱਛਿਆ, ਉਹਦੀ ਨੁਹਾਰ ਕੈਸੀ ਹੈ, ਉਹਦਾ ਰੂਪ ਕੈਸਾ ਹੈ, ਉਹਦਾ ਸਰੂਪ ਕੈਸਾ ਹੈ, ਤੁਸੀਂ ਬੋਲ ਕੇ ਦੱਸ ਸਕਦੇ ਹੋ? ਉਹਨਾਂ ਦੱਸਿਆ ਉਹਦਾ ਰੂਪ, ਉਹਦਾ ਸਰੂਪ, ਉਹਦੇ ਨੇਤਰ, ਉਹਦਾ ਨੂਰ ਐਸਾ ਹੈ ਕਿ ਉਹਦੇ ਸੀਸ ਦੇ ਉੱਤੇ ਸੁੰਦਰ ਦਸਤਾਰ ਹੈ, ਦਸਤਾਰ ਤੇ ਸ਼ੋਭਾ ਪਾਉਂਦੇ ਚੱਕਰ, ਚੱਕਰਾਂ ਦੇ ਵਿੱਚ ਲਹਿਰਾਉਂਦੀ ਹੋਈ ਕਲਗੀ ਜਦੋਂ ਹਵਾ ਦਾ ਬੁੱਲਾ ਖਹਿ ਕੇ ਕਲਗੀ ਦੇ ਨਾਲੋਂ ਲੰਘਦਾ ਹੈ ਤੇ ਮੱਲੋ ਮੱਲੀ ਚਿੱਤ ਕਰਦਾ ਉਹਦੇ ਚਰਨਾਂ ਦੇ ਉੱਤੇ ਆਪਣੇ ਸਿਰ ਨੂੰ ਰੱਖ ਦਈਏ। ਕਲਗੀਧਰ ਦਸ਼ਮੇਸ਼ ਪਿਤਾ ਜਿਨ੍ਹਾਂ ਦੀ ਰੂਹਾਨੀਅਤ, ਜਿਨ੍ਹਾਂ ਦਾ ਜੀਵਨ ਇੰਨਾ ਮਹਾਨ ਹੈ, ਕਹਿੰਦੇ ਮਾਧੋ ਦਾਸ ਨੇ ਆਪਣੇ ਮਨ ਅੰਦਰ ਵਿਚਾਰ ਬਣਾਈ ਕੋਈ ਉਹ ਮਹਾਨ ਹਸਤੀ ਹੋ ਸਕਦੀ ਹੈ। ਕਹਿੰਦੇ ਮਾਧੋ ਦਾਸ ਵੈਰਾਗੀ ਤੁਰੇ, ਜਦੋਂ ਆਏ ਇਹਨੇ ਆਪਣੀ ਜੋ ਵਿਦਿਆ ਹਾਸਲ ਕੀਤੀ ਸੀ ਔਕੜਨਾਥ ਤੋਂ, ਜਾਨਕੀ ਪ੍ਰਸਾਦ ਤੋਂ, ਰਾਮ ਥੰਮਣ ਤੋਂ, ਉਹਨਾਂ ਦੇ ਨਾਲ ਯਤਨ ਕਰਦਾ ਉਸ ਪਲੰਗ ਨੂੰ ਪਲਟਾਉਣ ਦਾ। ਪਰ ਜਦੋਂ ਮਹਿਸੂਸ ਹੋਇਆ ਇਹ ਰੂਹਾਨੀਅਤ, ਇਹ ਰੱਬ ਦਾ ਰੂਪ ਹੈ, ਇਹ ਆਪ ਰੱਬ ਅੱਜ ਮੇਰੇ ਡੇਰੇ ਦੇ ਅੰਦਰ ਆਇਆ। ਕਹਿੰਦੇ ਆਪਣੇ ਸੀਸ ਨੂੰ ਸਤਿਗੁਰਾਂ ਦੇ ਚਰਨਾਂ ਦੇ ਉੱਤੇ ਰੱਖ ਦਿੱਤਾ। ਸਤਿਗੁਰਾਂ ਨੇ ਬਚਨ ਕਰਕੇ ਆਖਿਆ, ਮਾਧੋ ਦਾਸ ਤੂੰ ਪਛਾਣਿਆ? ਕਹਿੰਦਾ ਤੁਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਹੋ। ਸਤਿਗੁਰੂ ਜੀ ਕਹਿੰਦੇ ਤੂੰ ਠੀਕ ਪਛਾਣਿਆ। ਕਹਿੰਦੇ ਤੈਨੂੰ ਅੱਜ ਬੰਦਾ ਬਣਾਉਣਾ ਹੈ। ਕਹਿੰਦੇ ਇਹਨੇ ਵੀ ਚਰਨਾਂ ਦੇ ਉੱਤੇ ਨਮਸਕਾਰ ਕਰ ਦਿੱਤੀ ਮਾਧੋ ਦਾਸ ਵੈਰਾਗੀ ਨੇ, ਤੁਸੀਂ ਮੈਨੂੰ ਆਪਣਾ ਬੰਦਾ ਬਣਾਉਣਾ ਚਾਹੁੰਦੇ ਹੋ ਤੇ ਮੈਂ ਬੰਦਾ ਬਣਾ ਦਿੱਤੀ। ਪੰਜਾਬ ਦੀ ਧਰਤੀ ਦੇ ਉੱਤੇ ਜੋ ਉਸ ਵਕਤ ਵਰਤਾਰਾ ਹੋਇਆ, ਉਸ ਵਕਤ ਦੇ ਜ਼ਾਲਮਾਂ ਨੂੰ ਸੋਧਾ ਲਾਉਣ ਵਾਸਤੇ ਕਲਗੀਧਰ ਦਸ਼ਮੇਸ਼ ਮਾਧੋ ਦਾਸ ਵੈਰਾਗੀ ਜਦੋਂ ਛੋਟੀ ਉਮਰ ਦੇ ਅੰਦਰ ਤੀਰ ਚਲਾਇਆ ਤੇ ਹਿਰਨੀ ਦੇ ਪੇਟ ਵਿੱਚ ਲੱਗਾ ਸੀ ਤੇ ਵੈਰਾਗ ਪੈਦਾ ਹੋ ਗਿਆ। ਤੇ ਅੱਜ ਮਾਧੋ ਦਾਸ ਵੈਰਾਗੀ ਦੇ ਫਿਰ ਡੋਲੇ ਫੜ ਕੇ ਅਣਖ ਜਾਗੀ। ਬਾਬਾ ਬੰਦਾ ਸਿੰਘ ਬਹਾਦਰ ਲੈ ਕੇ ਥਾਪੜਾ, ਨਾਲ ਲੈ ਕੇ ਆਪਣੇ ਚੋਣਵੇਂ ਗਿਣਵੇਂ ਸਿੱਖ ਜਦੋਂ ਉਸ ਧਰਤੀ ਤੋਂ ਪੰਜਾਬ ਦੀ ਧਰਤੀ ਵੱਲ ਚਾਲਾ ਪਾਉਣ ਲੱਗੇ, ਕਲਗੀਧਰ ਦਸ਼ਮੇਸ਼ ਪਿਤਾ ਨੇ ਸਾਰੇ ਉਸ ਵਕਤ ਦੇ ਇਤਿਹਾਸ ਨੂੰ ਦੱਸਣਾ ਕੀਤਾ ਹੈ ਕਿ ਉਹ ਸਰਹੰਦ ਦੀ ਧਰਤੀ ਦੇ ਉੱਤੇ, ਸੁਮਾਣੇ ਦੀ ਧਰਤੀ ਦੇ ਉੱਤੇ ਸ਼ਾਸਨ ਵੇਖ ਵਾਸ਼ਲ ਦੇਖ ਰਹਿੰਦੇ ਨੇ, ਜਿਨ੍ਹਾਂ ਨੂੰ ਜ਼ਰੂਰ ਸੋਧਣਾ। ਆਓ ਕਿੰਨਾ ਕਿੰਨਾ ਨੂੰ ਸੋਧਾ ਲਾਉਣਾ। ਕਲਗੀਧਰ ਦਸ਼ਮੇਸ਼ ਪਿਤਾ ਨੇ ਸਾਰਾ ਕੁਝ ਦੱਸ ਦਿੱਤਾ ਹੈ। ਥਾਪੜਾ ਦੇ ਕੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਜਿਸ ਤਰ੍ਹਾਂ ਤੋਰਿਆ, ਬੇਨਤੀ ਕਿਉਂ ਕੀਤੀ ਜਾਵੇ।
ਬੰਦਾ ਸਿੰਘ ਸੂਰਮੇ ਨੂੰ ਜੋਸ਼ ਜਾਗਿਆ, ਦਸਵੇਂ ਪਿਤਾ ਜੀ ਲੱਗੇ ਦੇਣ ਆਗਿਆ।
ਉਹ ਅੰਗ ਸੰਗ ਸਮਝੀ ਹਜ਼ੂਰ ਬੰਦਿਆ, ਐਨੇ ਵੈਰੀ ਸੋਧਣੇ ਜ਼ਰੂਰ ਬੰਦਿਆ।
ਓ ਬੰਦਾ ਸਿੰਘ ਸੂਰਮੇ ਨੂੰ ਜੋਸ਼ ਜਾਗਿਆ, ਦਸਵੇਂ ਪਿਤਾ ਜੀ ਲੱਗੇ ਦੇਣ ਆਗਿਆ।
ਉਹ ਅੰਗ ਸੰਗ ਸਮਝੀ ਹਜ਼ੂਰ ਬੰਦਿਆ, ਐਨੇ ਵੈਰੀ ਸੋਧਣੇ ਜ਼ਰੂਰ ਬੰਦਿਆ।
ਛੱਡਣਾ ਜਿਉਂਦਾ ਨਹੀਂ ਵਜੀਦ ਖਾਨ ਨੂੰ, ਮਿੱਟੀ ਚ ਮਿਲਾ ਦੀ ਉਹਦੀ ਆਨ ਸ਼ਾਨ ਨੂੰ।
ਉਹ ਝੱਲਣੀ ਕਿਸੇ ਨਾ ਤੇਰੀ ਘੂਰ ਬੰਦਿਆ, ਐਨੇ ਵੈਰੀ ਸੋਧਣੇ ਜ਼ਰੂਰ ਬੰਦਿਆ।
ਮਿੱਟੀ ਚ ਮਿਲਾ ਕੇ ਛੱਡੀ ਸਰਹੰਦ ਨੂੰ, ਵੈਰੀ ਸਾਰੇ ਸੋਧੀ ਸਣੇ ਸੁੱਚਾ ਨੰਦ ਨੂੰ।
ਉਹ ਸਾੜੀ ਵਿੱਚ ਸੁੱਟ ਕੇ ਤੰਦੂਰ ਬੰਦਿਆ, ਐਨੇ ਵੈਰੀ ਸੋਧਣੇ ਜ਼ਰੂਰ ਬੰਦਿਆ।
ਬੇਈਮਾਨ ਮਾਈ ਰਾਜੇ ਬਾਈ ਧਾਰ ਦੇ, ਖਾ ਕੇ ਨੇ ਜੋ ਕਸਮ ਜ਼ਬਾਨੋਂ ਹਾਰ ਗਏ।
ਉਹ ਦਿਲੋਂ ਲਾ ਦੀ ਉਹਨਾਂ ਦੇ ਗਰੂਰ ਬੰਦਿਆ, ਐਨੇ ਵੈਰੀ ਸੋਧਣੇ ਜ਼ਰੂਰ ਬੰਦਿਆ।
ਰਾਸ਼ਲ ਤੇ ਬਾਸ਼ਲ ਕਮਾਇਆ ਕਹਿਰ ਓਏ, ਵਸਦਾ ਜਲਾਲਦੀਨ ਉਸੇ ਸ਼ਹਿਰ ਓਏ।
ਉਹ ਝਾੜਦੀ ਸਮਾਣੇ ਵਾਲਾ ਬੂਰ ਬੰਦਿਆ, ਐਨੇ ਵੈਰੀ ਸੋਧਣੇ ਜ਼ਰੂਰ ਬੰਦਿਆ।
ਬੁੱਧੂ ਸ਼ਾਹ ਦਾ ਕਾਤਲ ਸਮਾਨ ਖਾਨ ਓਏ, ਛੱਡੀ ਨਾ ਸਢੌਰੇ ਦਾ ਨਾਮੋ ਨਿਸ਼ਾਨ ਓਏ।
ਉਹ ਬੁੱਧੂ ਸ਼ਾਹ ਨੂੰ ਮਾਰੇ ਬੇਕਸੂਰ ਬੰਦਿਆ, ਐਨੇ ਵੈਰੀ ਸੋਧਣੇ ਜ਼ਰੂਰ ਬੰਦਿਆ।
ਛੱਡਣਾ ਨੀ ਪਾਪੀ ਗੰਗੂ ਦਾ ਖਿਆਲ ਓਏ, ਉਸ ਨੇ ਫੜਾਏ ਸਾਡੇ ਛੋਟੇ ਲਾਲ ਓਏ।
ਉਹ ਕਰੀ ਮਾਝੇ ਮਾਲਵੇ ਦਾ ਟੂਰ ਬੰਦਿਆ, ਐਨੇ ਵੈਰੀ ਸੋਧਣੇ ਜ਼ਰੂਰ ਬੰਦਿਆ।
ਤੇਰੇ ਸਾਵੇਂ ਬੰਦਿਆ ਨਾ ਵੈਰੀ ਅੜੇਗਾ, ਯਾਦ ਰੱਖੀ ਜਿਹੜਾ ਅੜਿਆ ਸੋ ਝੜੇਗਾ।
ਉਹ ਯੋਧਾ ਜਰਨੈਲ ਤੂੰ ਮਸ਼ਹੂਰ ਬੰਦਿਆ, ਐਨੇ ਵੈਰੀ ਸੋਧਣੇ ਜ਼ਰੂਰ ਬੰਦਿਆ, ਐਨੇ ਵੈਰੀ ਸੋਧਣੇ ਜ਼ਰੂਰ ਬੰਦਿਆ।
ਜ਼ਰੂਰ ਬੰਦਿਆ।
ਕਲਗੀਧਰ ਦਸ਼ਮੇਸ਼ ਪਿਤਾ ਤੋਂ ਲੈ ਕੇ ਥਾਪੜਾ ਤੁਰੇ।
ਤੇ ਗੁਰੂ ਕੀ ਸਾਧ ਸੰਗਤ, ਗਿਣਤੀ ਕੇਵਲ ਚੋਣਵੇਂ ਸਿੱਖਾਂ ਦੀ ਹੈ। ਤੇ ਦੂਜੇ ਪਾਸੇ ਇੰਨੀ ਵੱਡੀ ਹਕੂਮਤ ਜਿਹਦੇ ਨਾਲ ਮੱਥਾ ਲਾਉਣ ਵਾਸਤੇ ਗੁਰੂ ਕਾ ਖਾਲਸਾ ਤੁਰੇ। ਪਰ ਯਾਦ ਰੱਖਿਓ, ਜਿਹੜੇ ਹਿੰਮਤ ਕਰਕੇ ਤੁਰਦੇ ਨੇ, ਜਿਹੜਾ ਹੌਸਲਾ ਰੱਖ ਕੇ ਤੁਰਦਾ ਹੈ, ਉਹ ਇੱਕ ਨਾ ਇੱਕ ਦਿਨ ਜਿੱਤ ਜ਼ਰੂਰ ਜਾਂਦਾ। ਪਰ ਜਿਹੜੇ ਬੇਹਿੰਮਤੇ ਹੁੰਦੇ ਨੇ, ਉਹ ਸ਼ਿਕਵਾ ਮੁਕੱਦਰਾਂ ਦੇ ਉੱਤੇ ਕਰਦੇ ਨੇ। ਵਿਦਵਾਨ ਕਹਿੰਦਾ, ਬੇਹਿੰਮਤੇ ਸ਼ਿਕਵੇ ਕਰਨ ਮੁਕੱਦਰਾਂ ਤੇ, ਪਰ ਉੱਗਣ ਵਾਲੇ ਉੱਗ ਪੈਂਦੇ ਸੀਨੇ ਚੀਰ ਕੇ ਪੱਥਰਾਂ ਦੇ। ਮੰਜ਼ਲ ਦੇ ਮੱਥੇ ਤੇ ਤਖਤੀ ਲੱਗਦੀ ਉਹਨਾਂ ਲੋਕਾਂ ਦੀ, ਘਰੋਂ ਬਣਾ ਕੇ ਤੁਰਦੇ ਜਿਹੜੇ ਨਕਸ਼ੇ ਸਫ਼ਰਾਂ ਦੇ। ਜਿਹੜੇ ਆਪਣੇ ਜੀਵਨ ਦੇ ਅੰਦਰ ਮੰਜ਼ਲ ਨੂੰ ਮਿੱਥ ਕੇ ਤੁਰਦੇ ਨੇ, ਹੌਸਲਾ ਰੱਖ ਕੇ ਤੁਰਦੇ ਨੇ, ਉਹ ਇੱਕ ਦਿਨ ਮੰਜ਼ਲ ਵੀ ਪ੍ਰਾਪਤ ਕਰ ਲੈਂਦੇ ਨੇ। ਹਿੰਮਤ ਕਰੇ ਤਾਂ ਰਸਤੇ ਵਿੱਚ ਕਠਿਨਾਈਆਂ ਨੇ, ਪਰ ਹੰਝੂਆਂ ਨੇ ਤਕਦੀਰਾਂ ਕਦ ਪਲਟਾਈਆਂ ਨੇ। ਜਿਨ੍ਹਾਂ ਉੱਠ ਠੋਕਰ ਨੂੰ ਠੋਕਰ ਮਾਰੀ ਹੈ, ਉਹਨਾਂ ਨੂੰ ਫਿਰ ਰਾਸ ਠੋਕਰਾਂ ਆਈਆਂ ਨੇ। ਜਿਹੜੇ ਸੰਘਰਸ਼ ਕਰਦੇ ਨੇ, ਮਿਹਨਤ ਕਰਦੇ ਨੇ, ਉਹ ਇੱਕ ਦਿਨ ਮੰਜ਼ਿਲ ਪ੍ਰਾਪਤ ਕਰ ਲਿਆ ਕਰਦੇ ਨੇ। ਅੱਜ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਗਿਆਰ੍ਹਵੀਂ ਵਰ੍ਹੇਗੰਢ ਮਨਾਉਣ ਦੇ ਲਈ ਪਹੁੰਚੇ। ਗੁਰੂ ਕੀ ਸਾਧ ਸੰਗਤ, ਸਾਡੇ ਬਜ਼ੁਰਗਾਂ ਨੇ, ਵੱਡ ਵਡੇਰਿਆਂ ਨੇ ਇਸ ਸੰਘਰਸ਼ ਦੇ ਅੰਦਰ ਹਿੱਸਾ ਪਾਇਆ। ਜਦੋਂ ਉਹ ਸੰਘਰਸ਼ ਦਾ ਹਿੱਸਾ ਬਣੇ, ਬੜੇ ਲੰਮੇ ਸਮੇਂ ਦੇ ਸੰਘਰਸ਼ ਤੋਂ ਬਾਅਦ ਫਿਰ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਬਣੀ, ਜਿਹਦੀਆਂ ਅੱਜ ਸੇਵਾਵਾਂ ਲਗਾਤਾਰ ਚੱਲ ਰਹੀਆਂ ਨੇ। ਖੈਰ, ਬਾਬਾ ਬੰਦਾ ਸਿੰਘ ਬਹਾਦਰ ਜੀ ਤੁਰੇ। ਅੱਜ ਸੋਨੀਪਤ ਦਾ ਇਲਾਕਾ, ਜਿਸ ਇਲਾਕੇ ਦੇ ਅੰਦਰ ਆ ਕੇ ਨਗਰ ਖੰਡੇ ਦੇ ਅੰਦਰ ਬਾਬਾ ਬੰਦਾ ਸਿੰਘ ਬਹਾਦਰ ਜੀ ਪਹੁੰਚਦੇ ਨੇ, ਨਾਲ ਉਹਨਾਂ ਦੇ ਸਾਥੀ ਵੀ। ਉੱਥੇ ਕਿਰਤ ਕਰਨ ਵਾਲੇ ਕਿਰਤੀ ਸਿੰਘ ਨੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਹੱਥਾਂ ਦੇ ਅੰਦਰ ਨਿਸ਼ਾਨ ਗੁਰੂ ਕਾ ਖਾਲਸਾ ਤਿਆਰ ਬਰ ਤਿਆਰ ਵੇਖਿਆ। ਉਹਨਾਂ ਨੇ ਪੁੱਛਿਆ ਕਿ ਗੁਰੂ ਕਾ ਖਾਲਸਾ ਕਿੱਥੇ ਚੱਲੇ? ਬਾਬਾ ਬੰਦਾ ਸਿੰਘ ਬਹਾਦਰ ਨੇ ਦੱਸਣਾ ਕੀ, ਕਲਗੀਧਰ ਦਸ਼ਮੇਸ਼ ਪਿਤਾ ਤੋਂ ਥਾਪੜਾ ਲੈ ਕੇ ਇਹ ਗੁਰੂ ਕਾ ਖਾਲਸਾ ਉਸ ਪੰਜਾਬ ਦੀ ਧਰਤੀ ਤੇ ਤੁਰਨ ਲੱਗਿਆ ਜਿੱਥੇ ਜ਼ੁਲਮ ਕਰਨ ਵਾਲੇ ਜ਼ਾਲਮ ਉਹਨਾਂ ਨੂੰ ਸੋਧਾ ਲਾਉਣਾ ਤੇ ਉੱਥੇ ਖਾਲਸਾਈ ਨਿਸ਼ਾਨ ਚਲਾਉਣਾ। ਜਦੋਂ ਵਿਚਾਰਾਂ ਦੀ ਸਾਂਝ ਪਾਈ, ਉਹਨਾਂ ਵਿੱਚ ਕਿਰਤ ਕਰਨ ਵਾਲਿਆਂ ਨੇ ਦੱਸਿਆ, ਗੁਲਾਮੀ ਇੱਕ ਐਸੀ ਚੀਜ਼ ਹੈ, ਜੇ ਬੰਦਾ ਗੁਲਾਮ ਹੋ ਜਾਵੇ, ਭਾਵੇਂ ਉਹ ਫਿਜ਼ੀਕਲੀ ਤੌਰ ਤੇ ਹੋਵੇ, ਸਰੀਰਕ ਤੌਰ ਤੇ ਹੋਵੇ, ਤੇ ਭਾਵੇਂ ਉਹ ਮਾਨਸਿਕ ਪੱਧਰ ਤੇ ਬੰਦਾ ਗੁਲਾਮ ਹੋ ਜਾਵੇ, ਫਿਰ ਗੁਲਾਮ ਮਨੁੱਖ ਕਦੇ ਆਜ਼ਾਦ ਨਹੀਂ ਹੋ ਸਕਦਾ।
ਜਿਹੜੇ ਉਹ ਲੋਕ ਸਨ ਕਿਰਤ ਕਰਦੇ ਸਨ, ਮਿਹਨਤ ਕਰਦੇ ਸਨ ਆਪਣੇ ਜੀਵਨ ਦੇ ਅੰਦਰ, ਪਰ ਜਦੋਂ ਫਸਲ ਬਾੜੀ ਤਿਆਰ ਹੋ ਜਾਣੀ, ਪੱਕ ਜਿਹੜਾ ਅਨਾਜ ਇਕੱਠਾ ਹੋਣਾ ਤੇ ਜਿਹੜੇ ਹਾਕਮ ਸਨ ਉਹਨਾਂ ਨੇ ਲੈ ਜਾਣਾ, ਖਾਣ ਜੋਗੇ ਦਾਣੇ ਉਹਨਾਂ ਨੂੰ ਦੇ ਜਾਣੇ। ਬਾਬਾ ਬੰਦਾ ਸਿੰਘ ਬਹਾਦਰ ਨੇ ਉਹਨਾਂ ਨੂੰ ਮਿਲਣ ਤੋਂ ਬਾਅਦ ਦੱਸਣਾ ਕੀਤਾ ਕਿ ਜੇ ਤੁਹਾਡਾ ਹੱਕ ਤੁਹਾਨੂੰ ਦਵਾ ਦਿੱਤਾ ਜਾਵੇ, ਉਹਨਾਂ ਦੇ ਮਨਾਂ ਦੇ ਅੰਦਰ ਬੜਾ ਚਾਅ ਪੈਦਾ ਹੋ ਗਿਆ। ਉਹਨਾਂ ਨੂੰ ਸੋਧਾ ਲਾਉਣਾ ਕੀਤਾ ਤੇ ਨਿਸ਼ਾਨ ਝੁਲਾ ਦਿੱਤੇ ਤੇ ਉਸ ਧਰਤੀ ਦਾ ਨਾਮ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਦੇ ਨਾਮ ਤੇ ਫਤਿਹਗੜ੍ਹ ਸਾਹਿਬ ਰੱਖ ਦਿੱਤਾ। ਜਿੱਥੇ ਕਦੇ ਤਲਵਾਰ ਚੱਲਦੀ ਸੀ, ਜ਼ਾਲਮ ਜ਼ੁਲਮ ਕਰਦਾ ਸੀ, ਉੱਥੇ ਖਾਲਸਾਈ ਨਿਸ਼ਾਨ ਝੁਲਾ ਦਿੱਤੇ ਬਾਬਾ ਬੰਦਾ ਸਿੰਘ ਬਹਾਦਰ ਇਸ ਪੰਜਾਬ ਦੀ ਧਰਤੀ ਦੇ ਉੱਤੇ, ਜਿੱਥੇ ਜ਼ਾਲਮ ਜ਼ੁਲਮ ਕਰਦਾ ਲੋਹੇ ਦਾ ਸੁਹਾਗਾ ਬਣ ਕੇ ਖੜਿਆ ਬਾਬਾ ਬੰਦਾ ਸਿੰਘ ਬਹਾਦਰ। ਤੇ ਇੱਕ ਔਰ ਦੀ ਗਲੀ ਵਾਂਗ ਇੰਨਾ ਲੰਮਾ ਚੱਲੇ ਕਿ ਗੁਰੂ ਕੀ ਸਾਧ ਸੰਗਤ ਸੱਤ ਅੱਠ ਮਹੀਨੇ ਲਗਾਤਾਰ ਬੀਤ ਗਏ। ਗੁਰੂ ਕੇ ਖਾਲਸੇ ਨੇ ਜਿੰਨਾ ਰਾਸ਼ਨ ਸੀ ਉਹ ਛਕਿਆ, ਜਿੰਨਾ ਜਲ ਸੀ ਉਹ ਛਕਿਆ, ਪਰ ਇੱਕ ਦਿਨ ਉਹ ਸਮਾਂ ਵੀ ਆ ਗਿਆ ਰੁੱਖਾਂ ਦੇ ਪੱਤੇ ਖਾ ਕੇ ਗੁਜ਼ਾਰਾ ਕਰਨਾ ਪਿਆ, ਰੁੱਖਾਂ ਦੇ ਸੱਕ ਲਾ ਕੇ ਚੱਬਣੇ ਪਏ ਤੇ ਗੁਰੂ ਕੇ ਖਾਲਸੇ ਨੂੰ ਗੁਜ਼ਾਰਾ ਕਰਨਾ ਪਿਆ। ਤੇ ਵਿਦਵਾਨਾਂ ਨੇ ਗਿਣਤੀ ਦੱਸੀ ਕਿ ਅੰਦਰ ਦੋ ਸੌ ਚਾਲੀ, ਜਦੋਂ ਗ੍ਰਿਫਤਾਰੀ ਹੋਈ ਦੋ ਸੌ ਚਾਲੀ ਗੁਰੂ ਕੇ ਸਿੱਖ ਸਰੀਰ ਦੇ ਅੰਦਰ।
ਜਦ ਮੁਗਲਾਂ ਦੀ ਫੌਜ ਨੇ ਆ ਕੀਤੇ ਹੱਲੇ,
ਰੱਖ ਕੇ ਓਟ ਅਕਾਲ ਦੀ ਆ ਲਾਇਆ ਡੇਰਾ, ਪਾ ਲਿਆ
ਨੇ ਆ ਕੀਤੇ ਹੱਲੇ, ਵਿੱਚ ਗੜੀ ਦੇ ਮੋਰਚੇ ਫਿਰ ਸਿੰਘਾਂ ਮੱਲੇ।
ਉਹ ਰੱਖ ਕੇ ਓਟ ਅਕਾਲ ਦੀ ਆ ਲਾਇਆ ਡੇਰਾ, ਪਾ ਲਿਆ ਬੰਦਾ ਸਿੰਘ ਨੂੰ ਮੁਗਲਾਂ ਨੇ ਘੇਰਾ।
ਆਓ ਕਈ ਮੀਲਾਂ ਤੱਕ ਫੌਜ ਸੀ ਪਈ ਨਜ਼ਰੀ ਆਉਂਦੀ, ਫੜ ਲੋ ਬੰਦਾ ਸਿੰਘ ਨੂੰ ਇਉਂ ਨਾਰੇ ਲਾਉਂਦੀ।
ਉਹ ਕਬਜ਼ੇ ਕਰ ਲਿਆ ਗੜੀ ਦਾ ਕੁੱਲ ਚਾਰ ਚਫੇਰਾ, ਪਾ ਲਿਆ ਬੰਦਾ ਸਿੰਘ ਨੂੰ ਦੁਸ਼ਮਣ ਨੇ ਘੇਰਾ।
ਆਓ ਪਰਬਤ ਵਰਗੇ ਹੌਸਲੇ ਸਿੰਘ ਮੂਲ ਨ ਡਰਦੇ, ਦੇਸ਼ ਧਰਮ ਤੋਂ ਸੂਰਮੇ ਹੱਸ ਹੱਸ ਕੇ ਮਰਦੇ।
ਉਹ ਕੁਦਰਤ ਚਾਹੁੰਦੀ ਪਰਖਣਾ ਮਰਦਾਂ ਦਾ ਜੇਰਾ ਓ। ਕੁਦਰਤ ਚਾਹੁੰਦੀ ਪਰਖਣਾ ਮਰਦਾਂ ਦਾ ਜੇਰਾ, ਪਾ ਲਿਆ ਬੰਦਾ ਸਿੰਘ ਨੂੰ ਦੁਸ਼ਮਣ ਨੇ ਘੇਰਾ।
ਆਓ ਥਰ ਥਰ ਧਰਤੀ ਦੀ ਜਦ ਤੋਪਾਂ ਕੜਕਣ, ਸਿੰਘਾਂ ਸਿਰੀ ਬਰੂਦ ਦੇ ਪਏ ਭਾਂਬੜ ਭੜਕਣ।
ਧੂੜ ਚੜੀ ਅਸਮਾਨ ਮੇ ਛਾ ਗਿਆ ਹਨੇਰਾ, ਪਾ ਲਿਆ ਬੰਦਾ ਸਿੰਘ ਨੂੰ ਦੁਸ਼ਮਣ ਨੇ ਘੇਰਾ।
ਦਿੱਤਾ ਮੋੜ ਜਵਾਬ ਸੀ ਯੋਧਿਆਂ ਬਲਬੀਰਾਂ, ਸੁੱਟ ਲਏ ਖੱਪੀ ਖਾਨ ਕਈ ਸਿੰਘਾਂ ਦਿਆਂ ਤੀਰਾਂ।
ਓਏ ਕਿਉਂ ਕੱਤੀ ਪਾਵਾਂ ਦੇ ਨਾਲ ਲਾਉਂਦੇ ਡੇਰਾ, ਪਾ ਲਿਆ ਬੰਦਾ ਸਿੰਘ ਨੂੰ ਦੁਸ਼ਮਣ ਨੇ ਘੇਰਾ।
ਕਈ ਮਹੀਨੇ ਹੋ ਗਏ ਮੁੱਕਿਆ ਅੰਨਦਾਣਾ, ਫਿਰ ਵੀ ਸਦਕੀ ਸੂਰਮੇ ਰਹੇ ਮਨ ਦੇ ਭਾਣਾ।
ਆਖਣ ਕਲਗੀ ਵਾਲਿਆ ਲੱਖ ਸ਼ੁਕਰ ਹੈ ਤੇਰਾ, ਪਾ ਲਿਆ ਬੰਦਾ ਸਿੰਘ ਨੂੰ ਦੁਸ਼ਮਣ ਨੇ ਘੇਰਾ।
ਓ ਹੱਡੀਆਂ ਛੱਡਿਆ ਮਾਸ ਸੀ ਰੰਗ ਪੈ ਗਏ ਪੀਲੇ, ਹੱਡੀਆਂ ਛੱਡਿਆ ਮਾਸ ਸੀ ਰੰਗ ਪੈ ਗਏ ਪੀਲੇ, ਫਿਰ ਵੀ ਮਨ ਦੇ ਈਨ ਨਾ ਅਣਖੀ ਅਣਖੀਲੇ।
ਓਏ ਕਿਉਂ ਕੱਤੀ ਪਾਵਾਂ ਦੇ ਨਾਲ ਲਾਉਂਦੇ ਡੇਰਾ, ਪਾ ਲਿਆ ਬੰਦਾ ਸਿੰਘ ਨੂੰ ਦੁਸ਼ਮਣ ਨੇ ਘੇਰਾ।
ਬਣੀ ਮੁਸੀਬਤ ਕਹਿਰ ਦੀ ਕੋਈ ਪੇਸ਼ ਨ ਜਾਵੇ, ਭੁੱਖ ਬੁਰੀ ਹੈ ਮੌਤ ਤੋਂ ਹਰ ਘੜੀ ਸਤਾਵੇ।
ਵਤਨ ਦੀ ਖਾਤਰ ਮਰਨ ਦਾ ਮਨ ਚਾਉ ਕਿਨੇਰਾ, ਪਾ ਲਿਆ ਬੰਦਾ ਸਿੰਘ ਨੂੰ ਦੁਸ਼ਮਣ ਨੇ ਘੇਰਾ।
ਜੰਗ ਵਿਰੋਧੀ ਲੜਦਿਆਂ ਕਈ ਮੌਤ ਵਿਆ ਗਏ, ਵਤਨ ਆਜ਼ਾਦੀ ਵਾਸਤੇ ਸਿਰ ਭੇਟ ਚੜਾ ਗਏ।
ਓ ਚੜ੍ਹਦੇ ਸੂਰਜ ਨਾਲ ਹੀ ਮੰਨ ਲਏ ਬਨੇਰਾ, ਪਾ ਲਿਆ ਬੰਦਾ ਸਿੰਘ ਨੂੰ ਦੁਸ਼ਮਣ ਨੇ ਘੇਰਾ।
ਬਣੀ ਮੁਸੀਬਤ ਕਹਿਰ ਦੀ ਕੋਈ ਪੇਸ਼ ਨ ਜਾਵੇ, ਭੁੱਖ ਬੁਰੀ ਹੈ ਮੌਤ ਤੋਂ ਹਰ ਘੜੀ ਸਤਾਵੇ।
ਓ ਜੋਗਾ ਸਿੰਘਾ ਸੰਸਾਰ ਚੋਂ ਜੋਗੀ ਜੋ ਫੇਰਾ,
ਪਾ ਲਿਆ ਬੰਦਾ ਸਿੰਘ ਨੂੰ ਦੁਸ਼ਮਣ ਨੇ ਘੇਰਾ, ਪਾ ਲਿਆ ਬੰਦਾ ਸਿੰਘ ਨੂੰ ਦੁਸ਼ਮਣ ਨੇ ਘੇਰਾ।
ਬਾਬਾ ਬੰਦਾ ਸਿੰਘ ਬਹਾਦਰ ਤੇ ਉਹਨਾਂ ਦੇ ਨਾਲ ਦੇ ਸਾਥੀ ਗੁਰਦਾਸ ਨੰਗਲ ਦੀ ਗੜ੍ਹੀ ਦੇ ਅੰਦਰ ਨੇ ਤੇ ਗੜ੍ਹੀ ਤੋਂ ਬਾਹਰ ਫਰੁਖਸ਼ੀਰ ਦੇ ਦਰਬਾਰ ਦੇ ਅੰਦਰੋਂ ਪੰਜਾਬ ਦੇ ਗਵਰਨਰਾਂ ਦੁਆਰਾ ਭੇਜੀਆਂ ਹੋਈਆਂ ਫੌਜਾਂ, ਜਿਨ੍ਹਾਂ ਦੀ ਗਿਣਤੀ ਦਿਨ ਬਰ ਦਿਨ ਵੱਧਦੀ ਜਾ ਰਹੀ ਹੈ। ਪਰ ਗੁਰੂ ਕਾ ਖਾਲਸਾ, ਜਿਨ੍ਹਾਂ ਦੇ ਅੰਦਰ ਜਜ਼ਬਾ, ਜਿਨ੍ਹਾਂ ਦੇ ਅੰਦਰ ਅਣਖ, ਜਿਨ੍ਹਾਂ ਦੇ ਅੰਦਰ ਗੈਰਤ, ਜਿਨ੍ਹਾਂ ਦੇ ਅੰਦਰ ਵੀਰਤਾ ਜਾਗਦੀ ਹੈ, ਉਹ ਕੁਰਬਾਨੀਆਂ ਦੇਣ ਵਾਸਤੇ ਬਿਲਕੁਲ ਤਿਆਰ ਬੈਠੇ
ਆਪਣਾ ਜੱਥਾ ਲੈ ਕੇ ਸਟੇਜ ਤੇ ਪਹੁੰਚ ਜਾਓ।
ਤੇ ਨਾਲ ਅਰਦਾਸ ਕਰਦੇ ਵੀ ਸਾਡੀ ਜਿਹੜੀ ਸਿੱਖੀ ਹੈ ਉਹ ਕੇਸਾਂ ਤੇ ਸਵਾਸਾਂ ਨਾਲ ਨਿਭ ਜਾਵੇ।
ਤੇ ਆਪਣਾ ਜੱਥਾ ਲੈ ਕੇ ਸਟੇਜ ਤੇ ਪਹੁੰਚੋ, ਟਾਈਮ ਹੋ ਗਿਆ।
ਇਹ ਗੁਰੂ ਕਾ ਖਾਲਸਾ ਹੈ ਜਿਹੜਾ ਕਾਰਜ ਨੂੰ ਆਰੰਭ ਕਰਨ।